1 ਅਕਤੂਬਰ 1600 ਤੇ ਦਿਨ ਬੁੱਧਵਾਰ ਦਾ ਹੋ ਚੱਲਿਆ ਜੀ ਅੱਜ, ਤੇ ਆਪਾਂ ਰੁਕੇ ਹੋਏ ਸੀਗੇ ਜੰਮੂ ਦੇ ਵਿੱਚ ਗੁਰਦੁਆਰਾ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਚੰਦ ਨਗਰ ਦੇ ਵਿੱਚ ਆਪਾਂ ਰੁਕੇ ਹੋਏ ਸੀਗੇ ਜੰਮੂ ਦੇ ਵਿੱਚ। ਤੇ ਇਧਰਲੇ ਪਾਸੇ ਸਰਾਂ ਸੀਗੀ, ਤੇ ਜਿਹੜਾ ਇੱਧਰ ਆਪਣੇ ਉੱਪਰਲੇ ਪਾਸੇ ਰੂਮ ਦਿਖ ਰਹੇ ਆ ਜੀ, ਇਹਦੇ ਵਿੱਚ 5 ਨੰਬਰ ਰੂਮ ਆਪਣੇ ਕੋਲੇ ਸੀਗਾ, 1 ਨੰਬਰ, 2 ਨੰਬਰ, 3, 4 ਤੇ ਇੱਥੇ ਜੇ 5 ਪੈ ਜਾਂਦਾ ਜੀ। ਤੇ ਇਹ ਆਪਣੇ ਸਰਾਂ ਗਈ, ਤੇ ਇਧਰਲੇ ਪਾਸੇ ਗੱਡੀਆਂ ਦੀ ਪਾਰਕਿੰਗ, ਤੇ ਆਹ ਜਿਹੜਾ ਇਧਰਲੇ ਪਾਸੇ ਤੁਹਾਨੂੰ ਦਿਖ ਰਿਹਾ ਜੀ, ਉੱਪਰਲੇ ਪਾਸੇ ਦਰਬਾਰ ਸਾਹਿਬ ਆ ਤੇ ਥੱਲੜੇ ਪਾਸੇ ਹਾਲ ਆ, ਜਿੱਥੇ ਆਪਣੇ ਸਾਧ ਸੰਗਤ ਰੁਕਦੀ ਹੈ ਜੀ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੀ ਮਾਈਆਂ ਭਾਈਆਂ ਚਾਚੀਆਂ ਤਾਈਆਂ ਬੱਚੇ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ ਜੀ ਜੰਮੂ ਤੋਂ, ਤੇ ਜੀ ਆਇਆਂ ਨੂੰ ਕਹਿੰਦੇ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਇਸ ਗੁਰਦੁਆਰੇ ਦਾ ਇਤਿਹਾਸ ਦੀ ਗੱਲ ਕਰੀਏ ਤਾਂ ਅਲੱਗ-ਅਲੱਗ ਵੱਖ-ਵੱਖ ਵਿਦਵਾਨਾਂ ਨੇ ਵੱਖ-ਵੱਖ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਆਪਾਂ ਨੂੰ ਜਾਣਕਾਰੀ ਦਿੱਤੀ ਹੈਗੀ। ਤੇ ਇੱਥੇ ਜਿਵੇਂ ਦੀ ਬੋਰਡ ਲੱਗਿਆ ਹੋਇਆ, ਉਹਦੇ ਉੱਤੇ ਵੀ ਵੱਖ-ਵੱਖ ਇਤਿਹਾਸ ਲਿਖਿਆ ਹੋਇਆ। ਕੁਛ ਕਹਿੰਦੇ ਨੇ ਵੀ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਜੋ ਤੀਜੀ ਉਦਾਸੀ ਦੌਰਾਨ ਆਪਣੇ ਲਾ ਲਓ ਵੀ ਸੰਮਤ 1573 ਤੋਂ 1575 ਤੱਕ ਆਪਣੇ ਜਿਹੜੇ ਉਦਾਸੀ ਦੇ ਦੌਰਾਨ ਇੱਥੇ ਰੁਕੇ ਸੀਗੇ ਕੁਛ ਦਿਨ, ਤੇ ਉਸ ਤਰ੍ਹਾਂ ਇਤਿਹਾਸ ਜਿਹੜਾ ਹੈਗਾ ਦੱਸ ਰਹੇ ਨੇ। ਤੇ ਕੁਛ ਸੰਗਤ ਜਿਹੜੀ ਹੈਗੀ ਇਤਿਹਾਸ ਦੱਸ ਰਹੀ ਆ ਵੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਸੀਗਾ ਆਪਣੇ ਜੀ ਸਿੱਖਾਂ ਦਾ, ਤੇ ਉਸ ਮਹਾਰਾਜਾ ਰਣਜੀਤ ਸਿੰਘ ਦਾ ਬੇਟਾ ਸੀ ਜਿਹੜਾ ਵੱਡਾ, ਉਹਦੀ ਨੂੰਹ ਨੂੰ ਇੱਥੇ ਸ਼ਹੀਦ, ਉਹਦੇ ਘਰ ਵਾਲੀ ਨੂੰ ਇੱਥੇ ਸ਼ਹੀਦ ਕੀਤਾ ਗਿਆ ਸੀਗਾ, ਵੀ ਮਹਾਰਾਜਾ ਰਣਜੀਤ ਸਿੰਘ ਦੀ ਨੂੰਹ ਨੂੰ ਸ਼ਾਇਦ ਐਦਾਂ ਦਾ ਕੁਛ ਜਿਹੜਾ ਹੈਗਾ ਆਪਾਂ ਨੂੰ ਜਾਣਕਾਰੀ ਦਿੱਤੀ ਹੈਗੀ। ਤੇ ਉਹਨਾਂ ਦੀਆਂ ਇੱਧਰਲੇ ਪਾਸੇ ਕਹਿੰਦੇ ਸਮਾਧਾਂ ਵੀ ਬਣੀਆਂ ਹੋਈਆਂ ਨੇ, ਤੇ ਇੱਥੇ ਜਿਹੜਾ ਸੀਗਾ ਉਹਨਾਂ ਦਾ ਸੰਸਕਾਰ ਵਗੈਰਾ ਕੀਤਾ ਗਿਆ, ਸਮਾਧ ਬਣੀ ਸੀ। ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਹੁੰਦਾ ਸੀ ਇੱਕ ਛੋਟਾ ਜਿਹਾ, ਜਿਹਦੇ ਵਿੱਚ ਲਗਭਗ 15 ਕੁ ਸੰਗਤਾਂ ਬੈਠ ਸਕਦੀਆਂ ਸੀਗੀਆਂ, ਤੇ ਮਹਾਰਾਜ ਜੀ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਪ੍ਰਕਾਸ਼ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗਾ ਜਿਵੇਂ ਦੀ ਕਮੇਟੀ ਦੇ ਅੰਡਰ ਆ ਗਿਆ, ਤੇ ਉਹਨਾਂ ਨੇ ਫਿਰ ਜਿਹੜਾ ਹੈਗਾ ਗਾ ਵੱਡਾ ਗੁਰਦੁਆਰਾ ਸਾਹਿਬ ਦੀ ਉਸਾਰੀ ਇੱਥੇ ਕਰਤੀ। ਤੇ ਐਦਾਂ ਦੀ ਕੁਛ ਜਿਹੜੀ ਜਾਣਕਾਰੀ ਇੱਥੋਂ ਆਪਾਂ ਨੂੰ ਮਿਲੀ ਹੈ ਜੀ। ਤੇ ਜੰਮੂ ਦੇ ਵਿੱਚ ਦੇਖਣ ਨੂੰ ਵੈਸੇ ਖਾਸਾ ਕੁਛ ਹੈ, ਤੇ ਨਾਲ ਨਾਲ ਤੁਹਾਡੇ ਸਫ਼ਰ ਦੇ ਦੌਰਾਨ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਜਦੋਂ ਜੰਮੂ ਨੂੰ ਕ੍ਰਾਸ ਕਰਾਂਗੇ। ਤੇ ਹੁਣ ਆਪਾਂ ਕਰਾਂਗੇ ਚਾਲੇ ਪਾਉਂਦੇ ਜੀ, ਸਮਾਂ ਲਗਭਗ 11 ਤੋਂ ਉੱਤੇ ਹੋ ਗਿਆ, 12 ਵੱਜਣ ਵਾਲੇ ਹੈਗੇ। ਸਮਾਨ ਵਗੈਰਾ ਪੈਕ ਕਰਦੇ, ਪ੍ਰਸ਼ਾਦਾ ਵਗੈਰਾ ਛਕਦੇ ਕਰਦੇ ਲੇਟ ਹੋ ਗਏ। ਤੇ ਆਪਾਂ ਅੱਜ ਗੁਰਦਾਸਪੁਰ ਏਰੀਏ ਤੀਕਰ ਜਾਣਾ, ਗੁਰਦਾਸਪੁਰ ਤੋਂ ਅੱਗੇ ਆਪਣਾ ਉੱਥੇ ਮਿੱਤਰ ਹੈ, ਤੇ ਲਗਭਗ ਪੈ ਜਾਣਾ ਆਪਾਂ ਨੂੰ 160 ਕਿਲੋਮੀਟਰ ਦਾ ਜਿਹੜਾ ਅੱਜ ਆਪਣਾ ਸਫ਼ਰ ਆ। ਤਾਂ ਸਫ਼ਰ ਜ਼ਿਆਦੇ ਆ ਤੇ ਸਮਾਂ ਘੱਟ ਆ, ਕਿਉਂਕਿ 12 ਵੱਜ ਚੱਲੇ ਨੇ ਤੇ 6 ਕੁ ਘੰਟੇ ਹੀ ਰਹਿ ਗਏ ਜਿਹੜੇ ਆਪਣੇ ਕੋਲੇ ਹੈਗੇ। 6 ਘੰਟਿਆਂ ਦੇ ਵਿੱਚ ਆਪਾਂ ਕੋਸ਼ਿਸ਼ ਕਰਨੀ ਹੈ ਕਿ ਜਿੰਨਾ ਨਿਕਲਿਆ 100 ਪਲੱਸ ਆਪਾਂ ਕੱਢਣਾ ਗਾ, ਤੇ ਫਿਰ ਵੀ 8-9 ਵਜੇ ਤੱਕ ਆਪਣੇ ਤੋਂ ਪਹੁੰਚਿਆ ਜਾਣਾ ਗਾ ਜੇ ਪਹੁੰਚਿਆ ਗਿਆ ਤਾਂ। ਤੇ ਬਾਕੀ ਰੋਡ ਦਾ ਰਸਤੇ ਦਾ ਨਹੀਂ ਪਤਾ ਕਿੱਦਾਂ ਦਾ ਕੁਛ ਹੋਣਾ ਗਾ, ਤੁਰਿਆਂ ਤੋਂ ਪਤਾ ਲੱਗਣਾ ਗਾ ਜੀ। ਤੇ ਚੱਲਦੇ ਹਾਂ, ਵਾਹਿਗੁਰੂ ਭਲੀ ਕਰੇ। ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ ਬਸ ਦਰਸ਼ਨ ਕਰਕੇ ਤੇ ਉਸ ਤੋਂ ਬਾਅਦ ਜਿਹੜੇ ਹੈਗਾ ਗਾਂਹ ਨੂੰ ਚਾਲੇ ਪਾਵਾਂਗੇ। ਇੱਧਰਲੇ ਪਾਸੇ ਮੇਨ ਗੇਟ ਆ ਗਿਆ ਜੀ, ਤੇ ਆਪਾਂ ਇੱਧਰੋਂ ਹੁਣ ਆਏ ਆ, ਜਾਣਾ ਵੈਸੇ ਆਪਾਂ ਪੁੱਠਾ ਹੀ ਸੀ। ਮੈਂ ਕਿਹਾ ਮੇਨ ਗੇਟ ਕੋਲ ਇੱਕ ਫੋਟੋ ਕਰਾ ਚੱਲੀਏ, ਕਰਾ ਕੇ ਫਿਰ ਚੱਲਦੇ ਹਾਂ ਜੀ ਆਪਾਂ।
ਇੱਧਰ ਆਪਣੇ ਗੁਰਦੁਆਰਾ ਸਾਹਿਬ ਦਾ ਮੇਨ ਦਰਬਾਰ ਜੀ, ਤੇ ਲੈ ਕੇ ਵਾਹਿਗੁਰੂ ਤੋਂ ਓਟ ਆਸਰਾ ਕਰਕੇ ਦੁਬਾਰੇ ਦਰਸ਼ਨ ਝੁਕਾ ਕੇ ਆਪਦਾ ਸਿਰ ਤੇ ਹੁਣ ਚੱਲੇ ਆ ਅੱਗੇ ਨੂੰ, ਪਾਉਂਦੇ ਆ ਚਾਲੇ। ਤੇ ਇਹ ਆਪਣੇ ਵੀਰ ਇੱਥੇ ਗੱਡੀਆਂ ਵਾਲੇ ਨੇ ਲੁਧਿਆਣਾ ਸੰਗਰੂਰ ਏਰੀਆ ਸਾਈਡ ਦੇ। ਇਹ ਵੀਰ ਲੁਧਿਆਣੇ ਤੋਂ ਆ, ਇਹ ਵੀਰ ਆਪਣੇ ਸੰਗਰੂਰ ਤੋਂ ਆ ਜੀ। ਸੰਗਰੂਰ ਕੋਲ ਇਹਨਾਂ ਦਾ ਪਿੰਡ ਪੈਂਦਾ ਲੌਂਗੋਵਾਲ। ਆਜੋ ਤੁਹਾਡੀ ਵੀ ਬਣਾ ਲਈ, ਤੁਹਾਡਾ ਵੀ ਮੈਂ ਕਿਹਾ ਪਾਤਾ ਵੇਰਵਾ ਵਿੱਚ। ਹੁਣ ਲਾਉਨੇ ਦੀ ਜਪਜੀ ਸਾਹਿਬ ਦਾ ਪਾਠ ਲਾਵਾਂਗੇ ਤੇ ਪਾਵਾਂਗੇ ਅੱਗੇ ਨੂੰ ਚਾਲੇ। ਖਾਸੇ ਟਾਈਮ ਦੇ ਜਿਹੜੇ ਹੈਗੇ ਜੀ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਕੋਲ ਖੜੇ ਆਪਾਂ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ ਤੇ ਇੱਧਰ ਬਾਬਾ ਜੀ ਹੁਣੇ ਮਿਲ ਗਏ ਸੀਗੇ ਤੇ ਇੱਧਰ ਵੀਰ ਜੀ ਹੋਣੀ। ਤੇ ਸਤਿ ਸ੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਹੁਣ ਮੇਰੀ ਬੇਨਤੀ ਜਿਹੜੀ ਹੈ ਉਹ ਸਵੀਕਾਰ ਕਰਨੀ।
ਹਾਂਜੀ ਜੀ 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 ਜੀ,
ਮੈਂ ਅਰਦਾਸ ਕਰਾਂਗਾ, ਤੁਹਾਡੀ ਪੂਰਾ ਨਾਂ ਕੀ ਹੈ?
ਜ਼ਰੂਰ। LAKHWINDER Singh ਹੈ ਜੀ।
LAKHWINDER Singh.
ਹਾਂਜੀ ਹਾਂਜੀ,
ਤਾਂ ਬਾਕੀ ਰਹਿ ਗਿਆ, ਅੱਜ ਤੋਂ ਬਾਅਦ ਇਹ ਨਹੀਂ ਛੱਡਣਾ, ਕਿਉਂਕਿ ਪਰਮਾਤਮਾ ਤੋਂ ਅਸੀਂ ਸਿਆਣੇ ਨਹੀਂ, ਪਰਮਾਤਮਾ ਨੇ ਦਾਤ ਦਿੱਤੀ ਹੈ ਨਾ, ਤੇ ਸੋ ਮੇਰਾ ਖਿਆਲ ਹੈ ਆਪਣੀ ਸ਼ਕਲ ਜਿਹੜੀ ਹੈ ਉਹ ਉਹਨਾਂ ਨੇ ਸਾਨੂੰ ਦਿੱਤੀ ਹੈ।
ਠੀਕ ਹੈ ਜੀ। ਜੀ ਜੀ, ਉਹ ਤਾਂ ਗੱਲ ਹੈ, ਬਿਲਕੁਲ ਬਿਲਕੁਲ ਜੀ ਜੀ, ਬਿਲਕੁਲ ਜੀ, ਠੀਕ ਹੈ ਜੀ।
ਕਿਰਪਾ। ਹਾਂ। ਅੱਜ ਜਾ ਰਹੇ ਵਾਪਸ?
ਹਾਂਜੀ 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 ਹਾਂਜੀ, ਪੰਜਾਬ ਸਾਈਡ ਅੱਜ ਗੁਰਦਾਸਪੁਰ ਕੰਨੀ ਨਿਕਲਣ ਦੀ ਕੋਸ਼ਿਸ਼ ਹੈ ਜੀ।
ਹੁਣ ਪੰਜਾਬ ਜਾਣਾ? ਅੱਛਾ, ਗੁਰਦਾਸਪੁਰ ਤੱਕ ਪਹੁੰਚ ਜਾਓਗੇ?
ਹਾਂ ਹਾਂ, ਕੋਸ਼ਿਸ਼ ਕਰਦੇ ਹਾਂ ਜੀ ਪਹੁੰਚਣ ਦੀ।
ਇਹ ਲੈ ਬੇਟੇ, ਇਹ ਫੋਟੋ।
ਇਹ ਆਪਣੇ ਬਾਬਾ ਜੀ ਦੀ ਇੱਧਰ ਨਾਲਲੇ ਪਾਸੇ ਸ਼ਾਪ ਹੈ ਜੀ, ਦਸਤਾਰਾਂ ਦੀ ਹੈ ਨਾ ਜੀ,
ਕਾਮਰੇਡ ਦਾ ਸਾਰ ਹਾਊਸ।
ਕਾਮਰੇਡ ਦਸਤਾਰ ਹਾਊਸ ਜੀ। ਗੁਰਦੁਆਰਾ ਸਾਹਿਬ ਦੇ ਗੇਟ ਦੇ ਬਿਲਕੁਲ ਨਾਲ ਹੀ ਜਿਹੜੀ ਹੈਗੀ ਆ ਬਾਬਾ ਜੀ ਹੋਰਾਂ ਦੀ ਸ਼ਾਪ ਹੈ ਜੀ। ਤੇ ਆਪਣਾ ਕੀ ਨਾਮ ਆ ਬਾਈ ਜੀ?
ਮੇਰਾ ਅਸ਼ਵਨੀ ਥਾਪਾ ਜੀ, ਮੈਂ ਪੰਜਾਬ ਟੂਰਿਜ਼ਮ ਤੋਂ। ਅਸੀਂ ਭਰਾ ਦੀ, ਹਾਂ, ਗੁਰਦਾਸਪੁਰ ਏਰੀਆ ਮੇਰਾ।
ਪੰਜਾਬ ਗੁਰਦਾਸਪੁਰ ਏਰੀਆ। ਠੀਕ ਹੈ ਜੀ।
ਭਾ ਦੀ ਪੂਰੀ ਪੂਰੀ ਹੌਸਲਾ ਅਫਜ਼ਾਈ ਕਰਨੀ ਹੈ ਸਾਰਿਆਂ ਨੇ।
ਜੀ ਜੀ ਜੀ
ਅਸੀਂ ਚਾਹੁੰਦੇ ਹਾਂ ਕਿ ਭਾ ਜੋ ਸਫ਼ਰ ਕੱਟ ਗਿਆ ਆ, ਇੱਦਾਂ ਅਗਲਾ ਫੇਰ ਕਿਤੇ ਪੜਾਅ ਬਣਾਏ। ਠੀਕ ਹੈ ਜੀ, ਸਾਡੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਜੀ ਜੀ ਜੀ
ਨਸ਼ੇ ਦੇ ਵਿਰੁੱਧ ਭਾ ਨੇ ਇੱਕ ਰੈਲੀ ਸ਼ੁਰੂ ਕੀਤੀ ਔਰ ਗਲੋਬਲ ਵਾਰਮਿੰਗ ਦੇ ਅਗੇਂਸਟ ਸ਼ੁਰੂ ਕੀਤੀ ਸੀ।
ਜੀ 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 ਜੀ
ਭਾ ਦਾ ਸਫ਼ਰ ਵਧੀਆ ਰਹੇ। BRAR SAFARNAMA ਨੂੰ ਸਭ Subscribe ਕਰੋ ਜਲਦੀ ਤੋਂ ਜਲਦੀ।
ਜੀ, ਧੰਨਵਾਦ ਧੰਨਵਾਦ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਭਾ ਦੀ ਹਿੰਮਤ ਇੱਦਾਂ ਹੀ ਵੱਧਦੀ ਰਹੇ। ਨੈਕਸਟ ਟਾਈਮ ਫੇਰ ਕਿਤੇ ਮਿਲਾਂਗੇ ਅਸੀਂ ਭਾ ਨੂੰ। ਠੀਕ ਹੈ ਜੀ, ਸ਼ੁਕਰੀਆ ਜੀ।
ਤੇ ਇੱਧਰ ਆਪਣੇ ਬਾਬਾ ਜੀ, ਬਾਬਾ ਜੀ ਆਪਣਾ ਕੀ ਨਾਮ ਹੈ ਜੀ?
ਹਰਜੀਤ ਸਿੰਘ।
ਹਰਜੀਤ ਸਿੰਘ। ਤੁਸੀਂ ਕਿੱਥੋਂ ਇੱਥੋਂ ਲੋਕਲ ਹੀ ਜੀ?
ਜੀ, ਪੰਜਾਬ, ਅੰਮ੍ਰਿਤਸਰ।
ਪੰਜਾਬ ਕਿਹੜਾ ਏਰੀਆ? ਅੰਮ੍ਰਿਤਸਰ। ਖਾਸ ਅੰਮ੍ਰਿਤਸਰ ਤੋਂ ਜੀ?
ਖਾਸ।
ਠੀਕ ਹੈ ਜੀ। ਤੁਸੀਂ ਕੁਝ ਕਹਿਣਾ ਚਾਹੋ ਜੀ? ਠੀਕ ਹੈ ਜੀ। ਤੇ ਜਿਹੜੇ ਆਹ ਵੀਰ ਨੇ ਆਪਣੇ, ਇਹ ਆਪਣੇ ਸੰਗਰੂਰ।
ਹਾਂਜੀ, ਬੱਬੂ ਨਾਮ ਹੈ ਜੀ ਉਹਦਾ, ਬੱਬੂ ਲੌਂਗੋਵਾਲ, ਲੌਂਗੋਵਾਲ ਪਿੰਡ ਆ ਵੀਰੇ।
ਹਾਂ, ਸੰਗਰੂਰ ਬੱਬੂ। ਕਿਹੜਾ ਪਿੰਡ ਵੈਸੇ? ਲੌਂਗੋਵਾਲ। ਲੌਂਗੋਵਾਲ ਮੈਂ ਅੱਗੇ ਦੱਸਤਾ ਸੀ ਹੁੰਦਾ ਪਹਿਲਾਂ ਵੀਡੀਓ ਦੇ ਵਿੱਚ, ਹੁਣ ਭੁੱਲ ਗਿਆ ਨਾ ਥੋੜਾ, ਇੱਧਰ ਬਾਈ ਵਰਗਿਆਂ ਗੱਲਾਂ ਕਰੀ ਜਾਂਦੇ ਸੀ। ਤੇ ਇਹ ਵੀ ਆਪਣੇ ਬਈ ਮਾਲਵੇ ਏਰੀਏ ਦੇ ਤੇ ਵਧੀਆ ਖਾਸੇ ਟਾਈਮ ਦੇ ਜਿਹੜੇ ਹੈਗੇ ਅਸੀਂ ਭਾਈ ਇਕੱਠੇ, ਸਾਡਾ ਫੋਟੋ ਸ਼ੂਟ ਚੱਲ ਰਿਹਾ ਸੀਗਾ।
ਚਲੋ ਭਰਾ।
ਤੇ ਇੱਧਰ ਬਾਬਾ ਜੀ ਉਹਨਾਂ ਨੂੰ ਤੁਹਾਨੂੰ ਮਿਲਾਤਾ, ਇਹਨਾਂ ਦੀ ਇੱਧਰ ਨਾਲ ਆਪਣੇ ਸ਼ੌਪ ਹੈ ਜੀ। ਤੇ ਆਪਣਾ ਵੀਰ ਕੀ ਨਾਮ ਹੈ?
ਕਰਨਦੀਪ ਸਿੰਘ।
ਕਰਨਦੀਪ ਸਿੰਘ। ਆਪਾਂ ਕਿੱਥੋਂ?
ਆਪਾਂ ਲੁਧਿਆਣੇ ਤੋਂ ਵੀਰ।
ਲੁਧਿਆਣੇ ਤੋਂ, ਠੀਕ ਹੈ ਜੀ। ਬਾਬਾ ਜੀ, ਤੁਸੀਂ ਇੱਥੇ ਹੀ ਸੇਵਾ ਨਿਭਾਉਂਦੇ ਹੋ ਜੀ?
ਹਾਂਜੀ।
ਆਪਣਾ ਕੀ ਨਾਮ ਹੈ ਜੀ?
ਹਰਬੰਸ ਸਿੰਘ।
ਹਰਵੰਸ ਸਿੰਘ ਜੀ। ਗ੍ਰੰਥੀ ਸਿੰਘ ਦੀ ਸੇਵਾ ਇੱਥੇ ਕਿ ਕਿੱਦਾਂ ਜੀ?
ਨਹੀਂ, ਮੈਨੇਜਰ ਦੀ।
ਮੈਨੇਜਰ, ਠੀਕ ਹੈ ਜੀ। ਤਾਂ ਜਿਹੜਾ ਗੁਰਦੁਆਰਾ ਸਾਹਿਬ ਦੀ ਆਪਣੇ ਮੈਨੇਜਮੈਂਟ ਹੈ ਜੀ, ਉਹ ਇਹ ਆਪਣੇ ਖਾਲਸਾ ਜੀ ਦੇਖਦੇ ਨੇ। ਤਾਂ ਜੇ ਕਿਸੇ ਨੂੰ ਕਈ ਵਾਰੀ ਲੋੜ ਹੋਵੇ ਤਾਂ ਭਾਈ ਇੱਥੇ ਆ ਕੇ ਬਾਬਾ ਜੀ ਹੋਰਾਂ ਨਾਲ ਮਿਲ ਸਕਦੇ ਹੋ। ਠੀਕ ਹੈ ਜੀ, ਬਸ ਹੁਣ ਪਾਉਂਦੇ ਆ ਚਾਲੇ ਤੇ ਬਾਕੀ ਦੀ ਗੱਲਬਾਤ ਜਿਹੜੀ ਹੈਗੀ ਤੁਹਾਡੇ ਸਫ਼ਰ ਦੌਰਾਨ ਸਾਂਝੀ ਕਰਦੇ ਰਹਾਂਗੇ।
ਏਜੰਡੇ ਬਣਾਏ। ਇੱਕ ਮਿੰਟ। ਤੇ ਮੈਂ ਵਾਹਿਗੁਰੂ ਅੱਗੇ ਅਜੇ ਇਹੋ ਹੀ ਅਰਦਾਸ ਕਰਨਾ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਸਾਬਤ ਸੂਰਤ ਆਪਣੇ ਵਰਗਾ ਬਣਾਏ ਤੇ ਅੱਗੇ ਤੋਂ ਜਿਹੜੀ ਆ ਇਹ ਨਾ ਜਿਹੜੀ ਕੁਤਾਹੀ ਇਹਨਾਂ ਕੋਲ ਜਾਣਿਆ ਜਾਣੀ ਚ ਹੋ ਗਈ ਹੈ, ਅੱਗੇ ਤੋਂ ਨਾ ਕਰੋ। ਬਾਕੀ ਸਾਡੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਨੇ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਚ ਬਖਸ਼ੇ। ਬਾਕੀ ਮੈਂ ਲਖਵਿੰਦਰ ਸਿੰਘ ਦੇ ਵਾਸਤੇ ਰੋਜ਼ ਅਰਦਾਸ ਕਰਿਆ ਕਰਾਂਗਾ ਕਿ ਲਖਵਿੰਦਰ ਸਿੰਘ ਚੜ੍ਹਦੀ ਕਲਾ ਵਿੱਚ ਆਏ।
ਧੰਨਵਾਦ। ਪੰਜਾਬ ਤੋਂ ਸਪੀਤੀ ਵੈਲੀ, ਲੇਹ ਲਦਾਖ ਤੇ ਕਸ਼ਮੀਰ ਜੀ। ਤੇ ਆਪਾਂ ਜਾ ਰਹੇ ਸੀ, ਰਸਤੇ ਦੇ ਵਿੱਚ ਆਪਾਂ ਨੂੰ ਆਹ ਵੀਰ ਮਿਲੇ, ਇਹਨਾਂ ਦੀ ਦਸਤਾਰ ਦੇਖ ਕੇ ਮੈਂ ਕਿਹਾ ਵੀ ਪੁੱਛ ਗਏ ਵੀ ਕਾਹਦਾ ਪ੍ਰੋਟੈਸਟ ਚੱਲ ਰਿਹਾ। ਤੇ ਇਧਰਲੇ ਪਾਸੇ ਸਾਰਾ ਜਿਹੜਾ ਹੈਗਾ ਪ੍ਰੋਟੈਸਟ ਕਰੀ ਬੈਠੇ ਨੇ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ?
ਯੁਵਰਾਜ ਸਿੰਘ ਜੀ।
ਯੁਵਰਾਜ ਸਿੰਘ। ਕਾਹਦਾ ਆਪਣੇ ਪ੍ਰੋਟੈਸਟ ਚੱਲ ਰਿਹਾ ਵੀਰੇ ਇਹ?
ਜੀ, ਇਹ ਜੰਮੂ ਕਸ਼ਮੀਰ ਦੇ ਐਗਰੀਕਲਚਰ ਸਟੂਡੈਂਟ ਵਾਸਤੇ ਪ੍ਰੋਟੈਸਟ ਹੋ ਰਿਹਾ ਜੀ। ਇਹ ਕਿ 20 ਸਾਲਾਂ ਤੋਂ ਅਸੀਂ ਕੋਈ ਜੌਬ ਨਹੀਂ ਮਿਲੀ ਜੀ। ਸਟੇਟ ਗਵਰਨਮੈਂਟ ਵੀ ਕੁਛ ਨਹੀਂ ਦੇ ਰਹੀ, ਸੈਂਟਰਲ ਵੀ ਕੁਛ ਨਹੀਂ ਦੇ ਰਹੀ, उसके लिए प्रोटेस्ट हो रहा है जी।
ਓਕੇ। ਗੱਲਬਾਤ ਆਏ ਆ ਬਈ, ਜਿਹੜੇ ਵੀ ਆਪਣੇ ਕਿਸਾਨੀ ਫਾਰਮਰ ਜਿਹੜੇ ਆਪਣੇ ਸਟੱਡੀ ਵਗੈਰਾ ਕਰਦੇ ਨੇ, ਉਹਨਾਂ ਨੂੰ ਕੋਈ ਜੌਬ ਵਗੈਰਾ ਨਹੀਂ ਮਿਲ ਰਹੀ ਉਸ ਡਿਪਾਰਟਮੈਂਟ ਦੇ ਵਿੱਚ, ਉਹਦਾ ਕਰਕੇ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ ਹੈਗਾ। ਮੇਨ ਬੰਦਾ ਕਿਹੜਾ ਆਪਣੇ ਜਿਹੜਾ ਵਧੀਆ ਦੱਸ ਸਕਦਾ ਹੈਗਾ? ਕੌਣ ਸਾ ਜੋ ਵੀ ਬਾਤ ਕਰ ਰਹੇ ਹੈਂ?
बाइक पे कर रहे हैं।
ਠੀਕ ਹੈ। ਇੱਧਰ ਵੀਰ ਆਪਣੇ ਜਿਹੜਾ ਹੈਗਾ ਮੇਨ ਕਿਰਨ ਜਿਹੜਾ ਭਾਈ ਪੱਤਰਕਾਰ ਆ, ਇਹਦੇ ਉਹ ਕਰ ਰਿਹਾ ਹੈਗਾ, ਉਹਨੂੰ ਕਰ ਲੈਣ। ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਤੁਹਾਨੂੰ ਬਾਈ ਨਾਲ ਗੱਲਬਾਤ ਕਰਾਉਂਦੇ ਹੈਗੇ, ਦੱਸਦੇ ਆ ਕੀ ਸਾਰਾ ਇੱਥੋਂ ਦਾ ਹਿਸਾਬ ਕਿਤਾਬ ਆ ਤੇ ਕੀ ਸਿਸਟਮ ਹੈਗਾ। ਤੇ ਪੁਲਿਸ ਜਿਹੜੀ ਹੈਗੀ ਇੱਥੇ ਖਾਸੀ ਖੜੀ ਹੈਗੀ। ਤੇ ਮਹਾਰਾਜਾ ਹਰੀ ਸਿੰਘ ਜੀ 1895 ਤੋਂ 1861 ਇਹਨਾਂ ਦਾ ਬਈ ਸਟੈਚੂ ਬਣਿਆ ਹੋਇਆ, ਜਿੱਥੇ ਇਹ ਪ੍ਰੋਟੈਸਟ ਚੱਲ ਰਿਹਾ ਹੈਗਾ ਜੰਮੂ ਦੇ ਵਿੱਚ। ਤੇ ਇਧਰਲੇ ਪਾਸੇ ਆਪਣੇ ਦਿਵਿਆਂਸ਼ ਵਰਮਾ ਜੀ ਬੈਠੇ ਨੇ, ਜਿਹੜੇ ਭਾਈ ਇਹ ਸਾਰੇ ਪ੍ਰੋਟੈਸਟ ਦੇ ਮੇਨ ਨੇ। ਤਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਵੀ ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕਿਸ ਚੀਜ਼ ਨੂੰ ਲੈ ਕੇ ਆਪਾਂ ਪ੍ਰੋਟੈਸਟ ਕਰ ਰਹੇ ਹਾਂ ਜੀ?
ਹਾਂ, ਆਪਾਂ ਪ੍ਰੋਟੈਸਟ ਕਰ ਰਹੇ ਹਾਂ ਉਸ ਚੀਜ਼ ਨੂੰ ਲੈ ਕੇ ਜਿਹੜੀ ਦੇਸ਼ ਦੀ ਬੈਕਬੋਨ ਹੈ, ਐਗਰੀਕਲਚਰ ਨੂੰ ਲੈ ਕੇ।
ਜੀ ਜੀ ਜੀ।
ਆਪਾਂ ਡਿਗਰੀ ਕੀਤੀ ਹੈ, BSc, MSc, PhD ਤੱਕ ਕੀਤੀ ਹੈ, ਸਾਡੇ ਬੱਚੇ ਨੇ, ਬੱਚੀਆਂ ਨੇ, ਲੇਕਿਨ ਪਿਛਲੇ 20 ਸਾਲਾਂ ਤੋਂ ਸਾਡੇ ਡਿਪਾਰਟਮੈਂਟ 'ਚ, ਜੰਮੂ ਕਸ਼ਮੀਰ ਦੇ ਐਗਰੀਕਲਚਰ ਡਿਪਾਰਟਮੈਂਟ 'ਚ ਇੱਕ ਵੀ ਪੋਸਟ ਜਿਹੜੀ ਹੈ ਉਹ ਟੈਕਨੀਕਲ ਨਹੀਂ ਐਡਵਰਟਾਈਜ਼ ਹੋਈ।
ਓਕੇ ਜੀ। ਅੱਛਾ ਜੀ
ਅਫਸੋਸਜਨਕ ਗੱਲ ਹੈ। ਸੋਚੋ ਸਾਡੇ ਕਿਸਾਨ ਕਿਸ ਤਰ੍ਹਾਂ ਸਫਰ ਕਰ ਰਹੇ ਨੇ, ਸਾਡੇ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਸਫਰ, ਕਿੰਨਾ ਸਫਰ ਕਰ ਰਹੇ ਨੇ।
ਜੀ ਜੀ ਜੀ।
ਪਿਛਲੇ 20 ਸਾਲ ਹੋ ਗਏ ਡਿਪਾਰਟਮੈਂਟ ਦੇ ਵਿੱਚ ਜਿਹੜੇ ਲੋਕ ਭਰਤੀ ਹੋਏ ਨੇ, ਕੋਈ 10ਵੀਂ ਪਾਸ, ਕੋਈ 12ਵੀਂ ਪਾਸ, ਕੋਈ ਪ੍ਰੋਟੈਸਟ, ਕੋਈ ਐਜੀਟੇਸ਼ਨਾਂ ਕਰਕੇ ਕਿਸ ਤਰ੍ਹਾਂ ਲੱਗੇ ਨੇ, ਉਹ ਕਹਿੰਦੇ ਨੇ ਕਿ ਸਾਰੀ ਪੋਸਟਾਂ ਸਾਨੂੰ ਦੇ ਦਿਓ, ਨਵੇਂ ਬੱਚੇ ਨੇ ਜਿਹੜੇ ਉਹ ਨਹੀਂ ਆ ਸਕਦੇ।
ਅੱਛਾ ਜੀ, ਬਿਲਕੁਲ
ਤੇ ਅਫਸੋਸ ਦੀ ਗੱਲ ਹੈ ਕਿ ਬੇਰੋਜ਼ਗਾਰੀ ਇੰਨੀ ਹੈ ਸਾਡੇ ਦੇਸ਼ 'ਚ, ਲੇਕਿਨ ਜਿੱਥੇ ਸਾਡੇ ਕੋਲ ਮੌਕਾ ਹੈ, ਜਿਹੜਾ ਸਾਡਾ ਕੋਟਾ ਬਣਦਾ ਹੈ, ਸਾਡਾ ਹਿੱਸਾ ਬਣਦਾ ਹੈ, ਸਾਡਾ ਕਨਸਟੀਟਿਊਸ਼ਨਲ ਰਾਈਟ ਬਣਦਾ ਹੈ, ਉਸ ਦੇ ਵਿੱਚ ਵੀ ਸਾਡਾ ਜਿਹੜਾ ਹੈ ਉਹ ਹੱਕ ਮਾਰਿਆ ਜਾ ਰਿਹਾ ਸਰਕਾਰ ਦੁਆਰਾ। ਅਫਸੋਸਜਨਕ ਗੱਲ ਹੈ ਕਿ ਪਿਛਲੇ 6 ਸਾਲਾਂ ਤੋਂ ਇੱਥੇ ਕੋਈ ਸਰਕਾਰ ਨਹੀਂ ਸੀ, ਲੇਕਿਨ ਹੁਣ ਇੱਥੇ ਪਪੂਲਰ ਗਵਰਨਮੈਂਟ ਹੈ, ਹੁਣ ਚੀਫ ਮਿਨਿਸਟਰ ਹੈ, ਲੇਕਿਨ ਬਾਵਜੂਦ ਇਸ ਦੇ ਅੱਜ ਤੱਕ ਸਾਡਾ ਮੁੱਦਾ ਜਿਹੜਾ ਉਹ ਫਾਈਲ ਹੀ ਅੱਗੇ ਤੋਂ ਇੱਧਰ ਘੁੰਮ ਰਹੀ ਹੈ, ਇੱਧਰੋਂ ਉੱਧਰ ਘੁੰਮ ਰਹੀ ਹੈ, ਲੇਕਿਨ ਸਾਡਾ ਮੁੱਦਾ ਜਿਹੜਾ ਉਹ ਹੱਲ ਨਹੀਂ ਹੋ ਰਿਹਾ।
ਜੀ, ਠੀਕ,
ਮਤਲਬ ਐਗਰੀਕਲਚਰ ਜਿਹਨੂੰ ਦੇਸ਼ ਦੀ ਬੈਕਬੋਨ ਮੰਨਿਆ ਗਿਆ ਹੈ, ਜਿਹਨੂੰ ਇਕਨੋਮੀ, ਜਿਹਦੇ ਉੱਤੇ ਪੂਰੇ ਹਿੰਦੁਸਤਾਨ ਦੀ ਇਕਨੋਮੀ ਚੱਲਦੀ ਹੈ, ਉਹਨੂੰ ਕਿੰਨਾ ਜ਼ਿਆਦਾ ਨੁਕਸਾਨ ਪਹੁੰਚਾ ਰਹੇ ਨੇ। ਇਹ ਯੰਗ ਮਾਈਂਡ ਨੇ ਸਾਰੇ, ਬ੍ਰਿਲੀਅੰਟ ਮਾਈਂਡ ਨੇ, ਰਿਸਰਚਾਂ ਕਰਦੇ ਨੇ ਦਿਨ ਰਾਤ। ਤੁਸੀਂ ਦੇਖਦੇ ਹੋ ਕਿ ਐਗਰੀਕਲਚਰ 'ਚ 5-5 ਸਾਲਾਂ ਦੇ ਬਾਅਦ ਨਵੀਂ ਨਵੀਂ ਟੈਕਨੋਲੋਜੀ ਆਉਂਦੀ ਹੈ।
ਬਿਲਕੁਲ, ਹਾਂਜੀ
ਉਹ ਟੈਕਨੋਲੋਜੀ ਜਿਹੜੀ ਨੇ, ਜਿਸ ਤਰ੍ਹਾਂ ਪੰਜਾਬ 'ਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਸਾਡੇ ਇੱਥੇ ਵੀ ਐਗਰੀਕਲਚਰ ਯੂਨੀਵਰਸਿਟੀਆਂ ਨੇ, ਉਹ ਆਪਣੇ ਬੱਚਿਆਂ ਨੂੰ ਸਿਖਾਉਂਦੀ ਨੇ, ਨਵੀਂ ਰਿਸਰਚ ਕਰਾਉਂਦੇ ਨੇ। ਫਿਰ ਉਹ ਬੱਚੇ ਜਿਹੜੇ ਨੇ ਉਹ ਥਰੂ ਡਿਪਾਰਟਮੈਂਟ ਜਿਹੜੇ ਨੇ ਕਿਸਾਨਾਂ ਨੂੰ ਜਾ ਕੇ ਨਵੀਂ ਨਵੀਂ ਟੈਕਨੋਲੋਜੀਆਂ ਦਿੰਦੇ ਨੇ। ਲੇਕਿਨ ਮੈਨੂੰ ਸੁਣਾਓ, ਪਿਛਲੇ 20 ਸਾਲਾਂ 'ਚੋਂ ਅਗਰ ਤੁਸੀਂ ਇੱਕ ਵੀ ਭਰਤੀ ਨਹੀਂ ਕਰੋਗੇ ਤੇ ਉਹ ਨਵੀਂ ਟੈਕਨੋਲੋਜੀ ਜਿਹੜੀ ਉਹ ਬੱਚਿਆਂ ਤੱਕ, ਕਿਸਾਨਾਂ ਤੱਕ ਕੌਣ ਲੈ ਕੇ ਜਾਏਗਾ? ਔਰ ਇਨ ਬੱਚਿਆਂ ਨੂੰ ਰੋਜ਼ਗਾਰ ਦੀ ਜ਼ਿੰਮੇਵਾਰੀ ਕੌਣ ਦੇਗਾ, ਜਿਹੜਾ ਇਹਨਾਂ ਦਾ ਹੱਕ ਹੈ, ਕਨਸਟੀਟਿਊਸ਼ਨਲ ਰਾਈਟ ਹੈ?
ਜੀ,
ਅਸੀਂ ਇਹਦੇ ਕੋਲੋਂ ਕੋਈ ਐਸੀ ਚੀਜ਼ ਨਹੀਂ ਮੰਗ ਰਹੇ ਜਿਹੜੀ ਕੋਈ ਇਹਨਾਂ ਨੂੰ ਨਵੀਂ ਬਣਾਉਣੀ ਹੈ। ਅਸੀਂ ਆਪਣਾ ਕੋਟਾ, ਜਿਸ ਤਰ੍ਹਾਂ ਇਲੈਕਸ਼ਨ ਹੁੰਦੀ ਹੈ ਰੈਗੂਲਰ ਪ੍ਰੋਸੈਸ, ਜਿਸ ਤਰ੍ਹਾਂ ਐਡਮਿਸ਼ਨ ਇੱਕ ਰੈਗੂਲਰ ਪ੍ਰੋਸੈਸ ਹੈ, ਉਸ ਤਰ੍ਹਾਂ ਰਿਕਰੂਟਮੈਂਟ ਵੀ ਜਿਹੜਾ ਇੱਕ ਰੈਗੂਲਰ ਪ੍ਰੋਸੈਸ ਹੈ।
ਬਿਲਕੁਲ ਬਿਲਕੁਲ ਜੀ
ਅਸ ਉਹੀ ਚੀਜ਼ ਇਹਨਾਂ ਕੋਲੋਂ ਮੰਗ ਰਹੇ ਹਾਂ। ਇਸ ਲਈ ਅਸੀਂ ਇੱਕ ਦਿਨ ਦੇ ਅੱਜ ਚੇਨ ਹੰਗਰ ਸਟ੍ਰਾਈਕ ਤੇ ਬੈਠੇ ਹਾਂ। ਅਗਰ ਸਰਕਾਰ ਸਾਡੀ ਮੰਗਾਂ ਨੂੰ ਨਹੀਂ ਮੰਨੇਗੀ ਤੇ ਇਹ ਇੰਟੈਂਸੀਫਾਈ ਕਰਾਂਗੇ ਅਸ, ਬੱਚੇ ਜਿਹੜੇ ਨੇ ਉਹ ਫਾਸਟ ਟੂ ਡੈਥ ਤੱਕ ਜਾਣਗੇ।
ਜੀ।
ਜੀ।
ਵੈਸੇ ਤੁਹਾਨੂੰ ਕੀ ਲੱਗਦਾ ਵੀ ਸਰਕਾਰਾਂ ਜਿਹੜੀਆਂ ਹੈਗੀਆਂ ਮੰਨਣਗੀਆਂ ਤੁਹਾਡੇ?
ਨਹੀਂ, ਮੈਨੂੰ ਲੱਗਦਾ ਪਪੂਲਰ ਗਵਰਨਮੈਂਟ ਜਿਹੜੀ ਹੁੰਦੀ ਹੈ, ਉਹ ਲੋਕਾਂ ਦੇ ਵਿੱਚੋਂ ਨਿਕਲੀ ਦੀ ਗਵਰਨਮੈਂਟ ਹੁੰਦੀ ਹੈ। ਬਿਊਰੋਕ੍ਰੇਸੀ ਨਾਲ ਇੱਕ ਪੰਗਾ ਰਹਿੰਦਾ ਕਿ ਉਹ ਲੋਕਾਂ ਦੀ ਗੱਲ ਘੱਟ ਸਮਝਦੀ ਹੈ, ਲੇਕਿਨ ਕਿਉਂਕਿ ਜਿਹੜੀ ਪਪੂਲਰ ਗਵਰਨਮੈਂਟ ਹੁੰਦੀ ਹੈ ਉਹਨੇ 5 ਸਾਲ ਦੇ ਬਾਅਦ ਫਿਰ ਲੋਕਾਂ ਵਿੱਚ ਜਾਣਾ ਹੈ, ਇਸ ਲਈ ਉਹਨਾਂ ਨੂੰ ਇੱਕ ਲੋਕਾਂ ਵਿੱਚ ਇੱਕ ਸਿੰਪਥੀ ਜਿਹੜੀ ਹੈ ਉਹ ਰਹਿੰਦੀ ਹੈ। ਤੇ ਸ਼ਾਇਦ ਮੈਨੂੰ ਉਮੀਦ ਹੈ ਕਿ ਸਾਡੇ ਸੀਐਮ ਸਾਹਿਬ ਜਿਹੜੇ ਨੇ ਉਹ ਵੀ ਸਾਡੀ ਗੱਲ ਨੂੰ ਸਮਝਣਗੇ ਔਰ ਕੋਸ਼ਿਸ਼ ਕਰਨਗੇ ਕਿ ਸਾਡਾ ਮੁੱਦਾ ਜਿਹੜਾ, ਔਰ ਉਹਦੇ ਲਈ ਬੜੀ ਵੱਡੀ ਗੱਲ ਨਹੀਂ ਹੈ।
ਜੀ
ਇਹ ਅਸ ਉਹ ਚੀਜ਼ ਕਹਿ ਰਹੇ ਹਾਂ ਜਿਹੜੀ ਕਾਇਦੇ ਦੇ ਅੰਡਰ ਫਾਲ ਕਰਦੀ।
ਜੀ ਜੀ ਜੀ,
ਅਸ ਉਹਨਾਂ ਨੂੰ ਉਹ ਡਿਪਾਰਟਮੈਂਟ 'ਚ ਜਿਹੜੇ ਲੋਕ ਬੈਠੇ ਨੇ ਉਹ ਉਹਨਾਂ ਕੋਲੋਂ ਗਲਤ ਕਰਾਇਆ ਕਰਦੇ, ਅਸ ਉਹਨਾਂ ਨੂੰ ਸਹੀ ਗੱਲ ਵਾਸਤੇ ਆਖੇ ਕਰਨੇ ਕਿ ਜਿਹੜੀ ਸਹੀ ਚੀਜ਼ ਹੈ, ਜਿਹੜੀ ਜਾਇਜ਼ ਹੈ, ਉਹ ਚੀਜ਼ ਕਰੋ।
ਬਿਲਕੁਲ। ਇਲੈਕਸ਼ਨ ਅੱਗੇ ਕਦੋਂ ਆਉਣ ਵਾਲੀ ਹੈ ਜੀ?
ਹੁਣ 5 ਸਾਲ ਹਨ ਸਰ, 5 ਸਾਲ ਤੱਕ ਜਾਂ ਤੇ ਸਾਨੂੰ ਖੱਜਲ ਕਰਨਗੇ।
ਇਹ ਸਰਕਾਰ ਨੂੰ ਕਿੰਨਾ ਟਾਈਮ ਹੋ ਗਿਆ ਆ ਰਹੀ ਨੂੰ?
ਇਹਨੂੰ 1 ਸਾਲ ਹੋ ਗਿਆ ਸਰ, 1 ਸਾਲ ਹੋ, 4 ਸਾਲ ਹੋਰ ਪਏ ਨੇ ਜੀ।
1 ਸਾਲ ਹੋ ਗਿਆ, 4 ਸਾਲ ਹੋਰ ਪਏ ਆ। ਠੀਕ ਹੈ ਜੀ। ਤਾਂ ਇਹ ਭਾਈ ਇਹ ਜਿਹੜੇ ਇੱਥੋਂ ਦੇ ਸਟੂਡੈਂਟ ਵਰਗ ਦੇ ਸਾਰੇ ਆਪਣੇ ਹੈਗੇ ਆ, ਨੌਜਵਾਨ ਪੀੜ੍ਹੀ ਜਿਹੜੀ ਸਾਰੀ, ਤੇ ਇਹਨਾਂ ਨੂੰ ਜਿਹੜੀਆਂ ਦਿੱਕਤ ਪਰੇਸ਼ਾਨੀਆਂ ਆ ਰਹੀਆਂ ਨੇ ਉਹ ਤੁਸੀਂ ਸਾਰੀਆਂ ਸੁਣ ਲਈਆਂ, ਕਾਹਦੇ ਵਾਸਤੇ ਪ੍ਰੋਟੈਸਟ ਚੱਲ ਰਿਹਾ ਉਹ ਵੀ ਸੁਣ ਲਿਆ। ਜਿੰਨਾ ਕੁ ਹੋ ਸਕਦਾ ਤੁਸੀਂ ਇਸ ਗੱਲ ਨੂੰ ਅੱਗੇ ਹੋਰ ਪਹੁੰਚਾਇਓ ਤਾਂ ਕਿ ਜਿਹੜਾ ਹੈਗਾ ਸਰਕਾਰ ਦੇ ਕੰਨੀ ਵੀ ਇਹ ਗੱਲਬਾਤ ਪੈ ਜੇ ਤੇ ਮਾੜਾ ਮੋਟਾ ਉਹ ਸੋਚ ਵਿਚਾਰ ਕਰ ਲਏ ਇਹਦੇ ਉੱਤੇ ਤੇ ਕੋਈ ਐਕਸ਼ਨ ਵੀ ਲੈ ਲੇ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਬੇਰੁਜ਼ਗਾਰੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਤਾਂ ਹੀ ਜਿਹੜਾ ਹੈਗਾ ਨੌਜਵਾਨੀ ਪੁੱਠੇ ਕੰਮਾਂ ਵੱਲ ਜਾਂਦੀ ਆ, ਚਾਹੇ ਉਹ ਨਸ਼ੇ ਪੱਖੋਂ ਲਾ ਲਓ, ਜਾਂ ਹੋਰ ਵੀ ਜਿਹੜੇ ਵੀ ਗਲਤ ਕੰਮ ਹੁੰਦੇ ਨੇ। ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਜਦੋਂ ਕੋਈ ਰੋਜ਼ਗਾਰ ਹੀ ਨਹੀਂ ਮਿਲੂਗਾ ਇਹਨਾਂ ਨੂੰ ਤਾਂ ਫਿਰ ਕੀ ਕਰਨਗੇ। ਤਾਂ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਵੀਰੇ।
ਠੀਕ ਹੈ, ਸ਼ੁਕਰੀਆ, ਧੰਨਵਾਦ। ਜੈ ਹਿੰਦ, ਜੈ ਜਵਾਨ, ਜੈ ਕਿਸਾਨ।
ਜੈ ਕਿਸਾਨ ਜੀ। ਠੀਕ ਹੈ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੈ ਬਾਈ, ਮਿਲਦੇ ਹਾਂ ਵੀਰੇ ਫਿਰ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਅਗਲੇ ਸਫ਼ਰਾਂ ਵੱਲ ਵਧਦੇ ਹਾਂ ਜੀ। ਇੱਧਰਲੇ ਪਾਸੇ ਵੱਡਾ ਸਾਰਾ ਭਾਈ ਨਦੀ ਨੂੰ ਦੀ ਕੋਈ ਜਾਂਦੀ ਹੈਗੀ ਤੇ ਇਹਦੇ ਵਿੱਚ ਜਿਹੜਾ ਇੰਨਾ ਕੁ ਜ਼ਿਆਦਾ ਗੰਦ ਪਾ ਰੱਖਿਆ ਨਾ, ਰਹੇ ਰੱਬ ਦਾ ਨਾਂ ਜੀ। ਕੀ ਹਾਲ ਹੈ ਭਾਜੀ? ਆਪਾਂ ਰਸਤੇ ਦੇ ਵਿੱਚ ਜਾ ਰਹੇ ਸੀ ਜੀ ਤੇ ਆਪਣੇ ਮੂਹਰੇ ਆ ਕੇ JK02VS 8515 number ਗੱਡੀ ਹੋਂਡਾ ਸਿਟੀ ਭਾਈ ਆ ਕੇ ਰੁਕ ਜਾਂਦੀ ਹੈ ਤੇ ਵਿੱਚੋਂ ਨਿਕਲਦੇ ਨੇ ਬਾਈ ਜੀ ਹੋਣੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਗੁਰਦਿਆਲ ਸਿੰਘ ਨਾਮ ਹੈ ਜੀ।
ਗੁਰਦਿਆਲ ਸਿੰਘ। ਕਿੱਥੋਂ ਦੇ ਰਹਿਣ ਵਾਲੇ ਜੀ ਆਪਾਂ?
ਮੈਂ ਬੇਸਿਕਲੀ ਸ਼੍ਰੀਨਗਰ ਤੋਂ ਹਾਂ ਜੀ, ਕਸ਼ਮੀਰ ਤੋਂ, ਤੇ ਆਪਾਂ ਸੈਟਲ ਇੱਥੇ ਹੀ ਹਾਂ ਜੰਮੂ ਜੀ।
ਠੀਕ ਹੈ ਜੀ, ਸ਼੍ਰੀਨਗਰ ਜੰਮੂ ਦੇ ਵਿੱਚ। ਕੀ ਕੰਮ ਧੰਦਾ ਜੀ ਆਪਣਾ?
ਹਾਂਜੀ, ਮੇਰੀ ਮੈਨੂਫੈਕਚਰਿੰਗ ਯੂਨਿਟ ਨੇ ਆਪਣੇ ਦੋ, ਅਸੀਂ ਪੈਕੇਜਿੰਗ ਮਟੀਰੀਅਲ ਬਣਾਉਂਦੇ ਹਾਂ, ਪੇਪਰ ਦਾ ਪੈਕੇਜਿੰਗ ਮਟੀਰੀਅਲ, ਕਾਰੋਗੇਟਡ ਬਾਕਸ ਵਗੈਰਾ।
ਕਾਹਦਾ ਜੀ? ਪੇਪਰ ਦਾ, ਠੀਕ ਹੈ ਜੀ। ਤੇ ਵਧੀਆ ਚੱਲੀ ਜਾਂਦਾ ਜੀ ਕੰਮ ਧੰਦਾ?
ਹਾਂਜੀ, ਸ਼ੁਕਰ ਹੈ ਪਰਮਾਤਮਾ ਦਾ ਜੀ, ਸਭ ਕਿਰਪਾ ਜੀ ਵਾਹਿਗੁਰੂ
ਤੇ ਘਰ ਪਰਿਵਾਰ ਸਭ ਰਾਜੀ ਖੁਸ਼ੀ? ਤੇ ਬਾਈ ਨਾਲ ਲਗਭਗ ਖਾਸਾ ਟਾਈਮ ਹੋ ਗਿਆ, 15 ਕੁ ਮਿੰਟ ਹੋ ਗਏ ਹੋਣੇ ਆਪਾਂ ਨੂੰ ਖੜਿਆਂ ਨੂੰ। ਬਾਈ ਕਹਿ ਰਿਹਾ ਵੀ ਮੇਰੇ ਕੋਲੇ ਰੁਕੋ, ਮੈਂ ਕਿਹਾ ਵੀ ਨਹੀਂ, ਅੱਜ ਮੈਂ ਗੁਰਦਾਸਪੁਰ ਪਹੁੰਚਣਾ ਗਾ। ਤੇ ਬਹੁਤ ਵਧੀਆ ਜਿਹੜਾ ਸੁਭਾਅ ਲੱਗਿਆ ਬਾਈ ਹੋਣਾ ਦਾ। ਤੇ ਬਾਈ ਹੁਣੇ ਵੀਰ ਆਪਣੇ ਘੁੱਦੇ ਦੇ ਬਲੌਗ ਵਗੈਰਾ ਦੇਖਦੇ ਆ, ਤਾਂ ਉੱਥੋਂ ਹੀ ਜਿਹੜਾ ਹੈਗਾ ਆਪਾਂ ਨੂੰ ਦੇਖ ਕੇ ਤੇ ਬਾਈ ਨੇ ਸ਼ੀਸ਼ੇ ਵਿੱਚ ਦੀ ਐਸ ਲੋਟ ਸਾਈਡ ਤੋਂ ਮਾਰੀ ਮੈਨੂੰ ਤੇ ਮੂਹਰੇ ਲਿਆ ਕੇ ਗੱਡੀ ਰੋਕ ਲਈ। ਕਹਿੰਦਾ ਵੀ ਸੇਵਾ ਦੱਸੋ, ਤੇ ਸੇਵਾ ਦਾ ਕੁਛ ਨਹੀਂਗਾ, ਚਲੋ ਇੰਨਾ ਵੀ ਜਿਹੜਾ ਮੋਹ ਪਿਆਰ ਮਿਲ ਜੇ, ਮੁਹੱਬਤ ਦੀ ਇੱਕ ਜਿਹੜੀ ਹੈਗੀ ਆ ਤੰਦ ਜੁੜ ਜੇ, ਉਹੀ ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਆ। ਕਿਉਂ ਜੀ?
ਜੀ। ਬਿਲਕੁਲ ਬਿਲਕੁਲ, ਮੈਨੂੰ ਬਹੁਤ ਬਹੁਤ ਹੀ ਆਨੰਦ ਆਇਆ ਇਹਨਾਂ ਨੂੰ ਦੇਖ ਕੇ।
ਤੇ ਬਹੁਤ ਵਧੀਆ ਲੱਗਿਆ ਬਾਈ ਨਾਲ ਮਿਲ ਕੇ।
ਮੈਂ ਇਹਨਾਂ ਤੋਂ ਇੱਕ ਇੰਸਪੀਰੇਸ਼ਨ ਲੈਣਾ ਚਾਹੁੰਦਾ ਕਿ ਮੇਰਾ ਵੀ ਮਨ ਬੜਾ ਕਰਦਾ ਇਸ ਤਰ੍ਹਾਂ ਨਿਕਲ ਜਾਣਾ, ਬਸ ਹੋਮ ਸਿਕਨੈਸ ਹੀ ਫੜ ਹੀ ਲਈ, ਫੜ ਫੜ ਕੇ ਬਹਿ ਗਈ ਹੋਈ ਹੈ।
ਬਾਈ ਕਹਿੰਦਾ ਵੀ ਤੁਸੀਂ ਵੀ ਮੈਂ ਵੀ ਮੈਰਿਡ ਆ ਹਨਾ, ਘੁੱਦਾ ਵੀਰ ਵੀ ਮੈਰਿਡ ਆ, ਤੇ ਬਾਈ ਕਹਿੰਦਾ ਵੀ ਮੈਂ ਵੀ ਮੈਰਿਡ ਆ, ਵੀ ਤੁਸੀਂ ਕਹਿੰਦਾ ਕਿਵੇਂ ਨਿਕਲੇ ਹੁੰਦੇ ਹੋ ਵਿਆਹ ਕਰਾ ਕੇ, ਤੇ ਵੀ ਸਾਥੋਂ ਨਹੀਂ ਕਹਿੰਦਾ ਨਿਕਲਿਆ ਜਾਂਦਾ। ਜੋ ਤੁਸੀਂ ਨਿਕਲਣ ਦੀ ਟਰਾਈ ਕੀਤੀ ਆ ਕਦੇ?
ਨਹੀਂ, ਟਰਾਈ ਤਾਂ ਨਹੀਂ ਕੀਤੀ ਭਾਜੀ।
ਫਿਰ ਟਰਾਈ ਕਰੋ ਨਾ, ਟਰਾਈ ਕਰੋ, ਫਿਰ ਉਸ ਤੋਂ ਬਾਅਦ ਸਾਨੂੰ ਦੱਸਿਓ ਵੀ ਉੱਥੇ ਕੀ ਤੁਹਾਨੂੰ ਮੁਸ਼ਕਲ ਦਿੱਕਤ ਆਉਂਦੀ ਹੈਗੀ।
ਹਾਂ, ਟਰਾਈ ਕਰਨ ਦੀ ਗੱਲ ਹੈ।
ਜੇ ਹੋ ਸਕਿਆ ਤਾਂ ਕੋਈ ਆਪਾਂ ਸੋਲੂਸ਼ਨ ਕੱਢਾਂਗੇ ਮਿਲ ਕੇ ਭਾਈ ਭਾਈ।
ਜੀ ਜੀ ਬਿਲਕੁਲ, ਜ਼ਰੂਰ ਜ਼ਰੂਰ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਹਾਂਜੀ, ਧੰਨਵਾਦ ਜੀ, ਧੰਨਵਾਦ
ਬਹੁਤ ਹੀ ਵਧੀਆ ਲੱਗਾ, ਬਹੁਤ ਹੀ। ਭਾਈ ਸਾਹਿਬ ਨੂੰ ਚੜ੍ਹਦੀ ਕਲਾ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣਾ। ਤੇ ਬਾਕੀ ਬਹੁਤ ਹੀ ਆਨੰਦ ਆਇਆ, ਬਹੁਤ ਹੀ ਮਨ ਖੁਸ਼ ਹੋਇਆ ਅੱਜ।
ਜੀ। ਜੀ ਜੀ, ਠੀਕ ਆ ਬਾਈ ਜੀ, ਓਕੇ ਜੀ, ਮਿਹਰਬਾਨੀ।
ਚਲੋ ਜੀ, ਓਕੇ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਇਹ ਪੁਲ ਤੇ ਰੋਡ ਜਿਹੜੀ ਹੈਗੀ ਹੈ ਜੀ ਸਾਰੀ ਬਣ ਰਹੀ ਹੈਗੀ, ਤੇ ਬਾਹਲੇ ਜਿਹੜੇ ਸਾਰੇ ਰੋਡ ਖਰਾਬ ਹੀ ਆ ਲਗਭਗ। ਇਹਦਾ ਜੇ ਇੱਥੇ ਦਾ ਇਹ ਫੇਰ ਠੀਕ ਆ, ਤਾਂ ਹੀ ਕੈਮਰਾ ਖੋਲ੍ਹਿਆ ਮੈਂ, ਨਹੀਂ ਤਾਂ ਇਹ ਵਨ ਸਾਈਡ ਕਿਤੇ ਕਿਤੇ ਚੱਲ ਰਹੀ ਹੈਗੀ। ਤੇ ਬਜਰੀ ਬੁਜਰੀ ਜਿਹੜੇ ਵੱਡੇ ਡਲੇ ਡੁਲੇ ਜਿਹੇ ਹੈਗੇ ਆ ਉਹ ਕੁਛ ਪਏ ਨੇ। ਤੇ ਰੋਡ ਜਿਹੜੀ ਹੈਗੀ ਆ ਇਹ ਬਣ ਰਹੀ ਹੈਗੀ ਲਗਭਗ ਸਾਰੀ। ਤੇ ਲਖਨਪੁਰ ਤੱਕਰ ਕਹਿੰਦੇ ਸੀਗੇ, ਕਹਿੰਦੇ ਰੋਡ ਖਰਾਬ ਹੋਣੀ ਹੈਗੀ। ਲਖਨਪੁਰ ਪੈ ਜਾਣਾ 90 ਕਿਲੋਮੀਟਰ ਅਜੇ। ਸਮਾਂ ਹੋ ਗਿਆ 1:20 ਦਾ, ਤੇ ਆਪਣਾ ਜਿਹੜੀ ਰਾਈਡ ਪਈ ਆ ਹਜੇ 143 ਕਿਲੋਮੀਟਰ ਦੀ।
ਦੇਖਦੇ ਆ ਕਿਵੇਂ ਕੁਝ ਹੋਊਗਾ। ਰੋਡ ਜੇ ਇਹੋ ਜਿਹੀ ਮਿਲੀ ਫਿਰ ਤਾਂ ਮੁਸ਼ਕਲ ਆ ਨਿਕਲਣਾ, ਜੇ ਰੋਡ ਸਾਫ਼ ਸੂਫ ਮਿਲੀ ਫਿਰ ਹੋ ਸਕਦਾ ਕੱਢ ਚੱਲ ਗਏ। ਸਮਾਂ 2:15 ਵੇਲੇ ਦਾ ਹੋ ਗਿਆ ਜੀ ਤੇ ਆਪਾਂ ਪਹੁੰਚ ਗਏ ਹਾਂ ਵਿਜੇਪੁਰ। ਇਹ ਜਿਹੜੀ ਮਾਰਕੀਟ ਤੁਹਾਨੂੰ ਦਿਖ ਰਹੀ ਆ, ਹਾਂ ਵਿਜੇਪੁਰ ਦੀ ਮਾਰਕੀਟ ਹੈਗੀ ਹੈ। ਸਾਈਕਲ ਦਾ ਤਾਂ ਸੁੱਖ ਹੈਗਾ ਬਾਈ, ਪਿੱਛੇ ਐਡਾ ਲੰਮਾ ਟ੍ਰੈਫਿਕ ਸੀਗਾ, ਪਿੱਛੇ ਆਹੀ ਟ੍ਰੈਫਿਕ ਤੁਰਿਆ ਆਉਂਦਾ ਹੈਗਾ ਆਉਂਦਾ। ਆਪਾਂ ਸਾਰਿਆਂ ਨੂੰ ਓਵਰਟੇਕ ਕਰ ਆਉਂਦੇ ਆ ਜਿੰਨੇ ਵੀ ਟ੍ਰੈਫਿਕ ਮਿਲੇ ਆ। ਇੱਧਰ ਆਪਣੇ ਮੈਡੀਕਲ ਰਹਿ ਗਿਆ ਜੀ ਆਲ ਇੰਡੀਆ ਦਾ, ਉਹ ਆਪਣੇ ਜਿਹੜਾ ਕਾਲਜ ਵਗੈਰਾ ਹੈਗਾ। ਤੇ ਇੱਧਰ ਉਹ ਰੂੜੀ ਵਾਲੀ ਕਾਲਜ ਤਾਂ ਅਖਿਲ ਭਾਰਤੀਆ ਆਯੁਰਵਿਗਿਆਨ ਸੰਸਥਾਨ ਰਹਿ ਗਏ ਜੀ। ਇਧਰ ਪਾਸੇ ਸਰਕਾਰੀ ਵੱਡੇ ਕਾਲਜ ਵੀ ਆ ਗਏ, ਯੂਨੀਵਰਸਿਟੀਆਂ ਵਗੈਰਾ। ਰੋਡ ਬਹੁਤ ਖਰਾਬ ਸੀ ਤੇ ਜਾਮ ਵੀ ਬਹੁਤ ਤਗੜਾ ਸੀਗਾ, ਮਸਾਂ ਨਿਕਲ ਗਿਆ। ਰੋਡ ਤਾਂ ਖੁੱਲੀ ਆਈ। ਚੱਲ ਸੈਂਟਰਲ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਬਾੜੀਆਂ ਅੱਡਾ ਸਾਂਬਾ। ਗੁਰਦੁਆਰਾ ਸਾਹਿਬ ਦੇ ਵਿੱਚ ਜੇ ਗਏ ਤਾਂ ਜੀ ਟਾਈਮ ਲੱਗ ਜਾਣਾ ਤੇ ਬਾਹਰ ਨੂੰ ਹੀ ਆਪਾਂ ਦਰਸ਼ਨ ਜਿਹੜੇ ਹੈਗੇ ਆ ਕਰ ਲਏ ਤੇ ਆਪਾਂ ਅੱਗੇ ਚੱਲਦੇ ਹਾਂ। ਹੁਣ ਗੁਰਦਾਸਪੁਰ ਪਹੁੰਚਣ ਦੀ ਆਪਣੀ ਕੋਸ਼ਿਸ਼ ਆ। ਤੇ ਪਿੱਛੇ ਜੰਮੂ ਦੇ ਵਿੱਚ ਵੀ ਜਿਹੜੇ ਹੈਗੇ ਆ ਰੋਡ ਤੇ ਆਉਂਦੇ ਆਪਾਂ ਨੂੰ ਦੋ ਤਿੰਨ ਗੁਰਦੁਆਰਾ ਸਾਹਿਬ ਮਿਲੇ ਸੀ, ਬਟ ਉਹ ਇੱਧਰਲੇ ਹੱਥ ਸੀਗੇ, ਦੂਜੇ ਹੱਥ, ਤਾਂ ਕਰਕੇ ਬਾਹਰੋਂ ਹੀ ਜਿਹੜਾ ਹੈਗਾ ਨਤਮਸਤਕ ਕਰਕੇ ਆਪਦਾ ਸਿਰ ਤੇ ਆਪਾਂ ਅੱਗੇ ਨੂੰ ਚਾਲੇ ਪਾ ਲਏ ਸੀਗੇ, ਤੁਰੇ ਆਉਂਦੇ ਨੇ। ਬਹੁਤ ਵਧੀਆ ਕੰਮ ਬਾਈ ਜੀ। ਠੀਕ ਹੈ ਜੀ। ਬਾਈ ਨੇ ਡਲਾ ਰੋਡ ਤੇ ਪਿਆ ਸੀ, ਸਪੈਸ਼ਲ ਉੱਤਰ ਕੇ ਭਾਈ ਰੋਡ ਤੇ ਚੜ੍ਹਾਈ ਸੀ ਇਹਦੀ ਗਲੀ ਦੇ ਵਿੱਚੋਂ, ਡਲਾ ਪਰੇ ਕਰਤਾ। ਹੱਲਾ ਸ਼ੇਰੀ ਦਿੰਨੇ ਆ ਤਾਂ ਗਾਂਹ ਨੂੰ ਵੀ ਕਰਨਗੇ। ਆਪਾਂ ਰਾਹ ਦੇ ਵਿੱਚ ਜਾ ਰਹੇ ਸੀ ਜੀ ਤੇ ਰਸਤੇ ਦੇ ਵਿੱਚ ਇੱਕ ਮੈਨੂੰ ਪਿੰਡ ਮਿਲਿਆ ਨਾਨਕੇ ਚੱਕ। ਜੇ CHHAK ਲੱਗ ਜਾਂਦਾ ਤਾਂ ਨਾਨਕੇ ਛੱਕ ਬਣ ਜਾਣਾ ਸੀ ਇਹਨੇ। ਨਾਨਕੇ ਛੱਕ ਤਾਂ ਆਪਾਂ ਹਰ ਇੱਕ ਭਰਦੇ ਆਂਗੇ ਪਿੰਡਾਂ ਦੇ ਵਿੱਚ, ਪੰਜਾਬੀਆਂ ਦੇ ਜਦੋਂ ਵਿਆਹ ਹੁੰਦਾ ਗਾ ਨਾਨਕੇ ਛੱਕ ਭਰਦੇ ਆ। ਤੇ ਨਾਨਕੇ ਛੱਕ ਭਾਈ ਤੁਹਾਨੂੰ ਅੱਜ ਪਿੰਡ ਵੀ ਦਿਖਾਤਾ। ਵਧੀਆ ਲੱਗਿਆ ਪਿੰਡ ਦਾ ਨਾਮ ਸੁਣ ਕੇ ਤਾਂ ਕਰਿਓ ਕਮੈਂਟ ਫਿਰ। ਤੇ ਬਾਕੀ ਆਪਣਾ ਸਫ਼ਰ ਵਧੀਆ ਨਿਕਲ ਰਿਹਾ ਗਾ, ਸਫ਼ਰ ਹਜੇ ਖਾਸਾ ਪਿਆ ਗਾ ਤੇ ਜਿਹੜੀ ਗੱਲਬਾਤ ਹੈ ਵੀ ਟਾਈਮ ਜ਼ਿਆਦਾ ਹੋ ਚੱਲਿਆ। ਰਸਤੇ ਦੇ ਵਿੱਚ ਰੁਕਣ ਰਕਾਉਣ ਕਰਕੇ ਜਿਹੜਾ ਹੈਗਾ ਸਮਾਂ ਲੱਗ ਜਾਂਦਾ, ਕਿਸੇ ਨੂੰ ਇੱਦਾਂ ਨਹੀਂ ਰੁਕਦੇ ਤਾਂ ਵੀ ਚੰਗਾ ਨਹੀਂ ਲੱਗਦਾ। ਦੇਖਦੇ ਹਾਂ ਜਿੰਨਾ ਨਿਕਲਿਆ ਕੱਢਾਂਗੇ। ਪੈਡਲ ਜਾਰੀ ਆ ਆਪਣੇ, ਵੱਜ ਰਹੇ ਆ। ਤੇ ਪਿੱਛੇ ਮੈਂ ਖਾਸਾ ਟਾਈਮ ਪਿੱਛੇ ਜਿਹੜੀ ਹੈਗੀ ਆ ਭਾਈ ਆਪਣੇ ਲੋਅਰ ਲਾਹ ਕੇ ਬੈਗ 'ਚ ਪਾਤੀ ਸੀ, ਕਿਉਂਕਿ ਲੋਅਰ ਜਿਹੜੀ ਹੈਗੀ ਆ ਇੱਥੇ ਜਿਹੜਾ ਆਪਣੇ ਪੰਪ ਵਾਲਾ ਸਟੈਂਡ ਲੱਗਿਆ ਇਹਦੇ ਵਿੱਚ ਵੀ ਅੜ ਜਾਂਦੀ ਹੈਗੀ, ਤਾਂ ਕਰਕੇ ਲੋਅਰ ਜਿਹੜੀ ਲਾਹ ਕੇ ਆਪਾਂ ਸ਼ਾਰਟ ਪਾ ਲਈ ਸੀਗੀ।
ਦੁਸਹਿਰੇ ਨੂੰ ਲੈ ਕੇ ਇੱਧਰ ਭਾਈ ਮੇਲਾ ਲੱਗਿਆ ਹੋਇਆ ਹੈਗਾ ਤੇ ਆਪਣਾ ਹਜੇ ਵਾਹਵਾ ਪਿਆ ਸਫ਼ਰ 'ਚ। ਨਾਲ ਚੱਲ ਰਿਹਾ ਅਰਜਨ ਢਿੱਲੋਂ। ਸਾਹਮਣੇ ਦਿਖਿਆ HP ਦਾ ਪੰਪ ਤੇ ਆਪਣੀ ਬੋਤਲ ਵੀ ਜਿਹੜੀ ਖਾਸੇ ਟਾਈਮ ਦੀ ਖਾਲੀ ਹੋਈ ਪਈ ਸੀ। ਹਾਂ, ਤੇਜ਼ ਵੀ ਲੱਗੀ ਜਾਂਦੀ ਆ, ਭੁੱਖ ਜਿਹੀ ਵੀ ਲੱਗੀ ਜਾਂਦੀ ਆ। ਆਹ ਰੋਟੀਆਂ ਜਿਹੀਆਂ ਅੱਜ ਖੋਲ੍ਹ ਕੇ ਖਾਂਦੇ ਆ ਆਪਾਂ, ਕਈ ਦਿਨ ਹੋ ਗਏ ਨਾਲ ਹੀ ਚੱਕੀ ਫਿਰਦੇ ਸੀ। ਚਾਦਰਿਆਂ ਵਾਲੇ ਬਾਪੂ PB 54 number ਭਾਈ। HP ਦੇ ਪੰਪ ਤੇ ਇੱਥੇ ਲਿਆ ਕੇ ਲਾਤਾ ਜੀ ਸਾਈਕਲ ਆਪਣਾ, ਵਾਟਰ ਕੂਲਰ ਤੋਂ ਭਰ ਲਈ ਪਾਣੀ ਦੀ ਬੋਤਲ। ਤੇ ਹੁਣ ਆਹ ਰੋਟੀਆਂ ਖਾ ਲੈਂਦੇ ਹਾਂ, ਇਹਦੇ ਨਾਲ ਜਿਹੜਾ ਹੈਗਾ ਖਲਿਆਰ ਜਿਹੀ ਪੈ ਜਾਣੀ ਆ ਢਿੱਡੋਂ, ਫਿਰ ਅੱਗੇ ਦਾ ਸਫ਼ਰ ਜਿਹੜਾ ਹੈਗਾ ਸ਼ੁਰੂ ਕਰਾਂਗੇ, ਕਿਉਂਕਿ ਇਹ ਪਈਆਂ ਹੀ ਸੀਗੀਆਂ, ਖਰਾਬ ਹੋਣੀਆਂ, ਤਾਂ ਕਰਕੇ ਜਿਹੜਾ ਹੈਗਾ ਆਪਾਂ ਬਾਹਰੋਂ ਨਹੀਂ ਖਾਧੀ ਰੋਟੀ। ਦੂਜੀ ਗੱਲ, ਬਾਹਰੋਂ ਜਿਹੜੀ ਖਾਂਦੇ ਆਪਾਂ ਜੀ, ਇਹ ਵੀ ਹੈ ਤਾਂ ਵੈਸੇ ਬਾਹਰਲੀ ਆ, ਬਾਹਰਲੀ ਇਹ ਪਈ ਸੀ, ਬਾਹਰੋਂ ਫਿਰ ਕੀ ਖਾਣੀ। ਤੇ ਦੂਜੀ ਗੱਲ ਇਹ ਵੀ ਆ, ਉਹ ਜਿਹੜੇ ਦਾਲ ਸਬਜ਼ੀ ਨਾਲ ਜਿਹੜੀ ਆਪਾਂ ਖਾਂਦੇ ਹਾਂ, ਮਸਾਲੇ ਮਸੂਲੇ ਜ਼ਿਆਦਾ ਪਾ ਦਿੰਦੇ ਆ ਇਹ। ਬਾਕੀ ਸੇਬ ਸੀਗਾ ਖਾਣ ਪੀਣ ਵਾਲਾ, ਪਹਿਲਾਂ ਹੀ ਡੰਗਾ ਵਾਹਵਾ ਪਿਆ ਸੀਗਾ, ਤਾਂ ਕਰਕੇ ਜਿਹੜਾ ਹੈਗਾ ਬਾਹਰੋਂ ਨਹੀਂ ਖਾਧੀ। ਹਜੇ ਸੇਬਾਂ ਦਾ ਉਹ ਲਿਫਾਫਾ ਝੋਲਾ ਭਰਿਆ ਪਿਆ ਹੈਗਾ, ਤਾਂ ਕਰਕੇ। ਡਰਾਈ ਫਰੂਟ ਜਿਹੜੇ ਆਪਾਂ ਘਰੋਂ ਲੈ ਕੇ ਚੱਲੇ ਸੀ ਉਹ ਉਵੇਂ ਪਏ ਆ ਹਜੇ, ਤਾਂ ਕਰਕੇ ਮੈਂ ਕਿਹਾ ਚੱਲ ਆਹੀ ਖਾ ਲੈਂਦੇ। ਅੰਮ੍ਰਿਤਸਰ ਇੱਥੋਂ 168 ਕਿਲੋਮੀਟਰ ਰਹਿ ਗਿਆ ਜੀ ਤੇ ਪਠਾਨਕੋਟ 62 ਕਿਲੋਮੀਟਰ ਤੇ ਜਲੰਧਰ 175, ਦਿੱਲੀ 525 ਤੇ ਖਾਨਪੁਰ 45 ਕਿਲੋਮੀਟਰ ਰਹਿ ਗਿਆ ਜੀ ਇੱਥੋਂ। ਸਫ਼ਰ ਆਪਣਾ ਜਾਰੀ ਹੈ ਜੀ। ਸਫ਼ਰ ਦੇ ਦੌਰਾਨ ਇੱਧਰਲੇ ਪਾਸੇ ਜਿਹੜੀ ਹੈਗੀ ਆ ਬਹੁਤ ਵਧੀਆ ਗ੍ਰੀਨਰੀ, ਜੰਗਲ ਜਿਹਾ ਨਜ਼ਰ ਆਇਆ। ਵਿਚਾਲ ਦੀ ਇੱਥੋਂ ਦੀ ਟ੍ਰੇਨ ਦੀ ਲੀਹ ਨਿਕਲਦੀ ਹੈ ਇੱਕ। ਤੇ ਗੱਲ ਕਰਕੇ ਚੱਕ ਦਇਆਲਾ ਪਿੰਡ ਕਰਕੇ ਕੁਛ ਸ਼ਹਿਰ ਕਰਕੇ ਪੈ ਜਾਂਦਾ ਜੀ, ਜਿਹੜਾ ਆਪਾਂ ਨੂੰ ਬਸ ਇੱਥੇ ਹੁਣ ਆਉਣਾ ਗਾ। ਤੇ ਇੱਧਰ ਦੋਹੇ ਪਾਸੇ ਜਿਵੇਂ ਦੀ ਰੋਡ ਆ ਗਈ, ਇੱਧਰਲੇ ਪਾਸੇ ਵੀ ਇਹਦੇ ਤੇ ਇੱਧਰ ਵੀ, ਤੇ ਦੋਹੇ ਪਾਸੇ ਹਰਿਆਵਲ ਹੈ ਜੀ, ਬਹੁਤ ਸੋਹਣੀ ਲੱਗੀ। ਤੇ ਉਹ ਦੂਰ ਦੂਰ ਦਿਖ ਗਏ ਤਾਂ ਪਿੱਛੇ ਜਾ ਕੇ ਆਹ ਸਾਰੇ ਜਿਹੜੇ ਹੈਗੇ ਇਹ ਪਹਾੜ ਆ ਗਏ। ਆਹ ਇੱਧਰਲੇ ਪਾਸੇ ਵੀ ਆਈ ਆ, ਬਹੁਤ ਕਾਫੀ ਵੱਡਾ ਜਿਹੜਾ ਹੈਗਾ ਜੰਗਲ ਜਿਹਾ। ਸ਼ਾਮ ਕੇ ਵੇਲੇ ਦਾ ਸਮਾਂ ਹੋ ਗਿਆ ਜੀ, ਸੂਰਜ ਵੀ ਜਿਹੜਾ ਹੈਗਾ ਲਗਭਗ ਅਸਤ ਹੋ ਗਿਆ ਤੇ ਆਪਣਾ ਪੈਡਲ ਜਾਰੀ ਹੈ। ਤੇ ਹੱਥ 'ਚ ਸੇਬ, ਅੱਜ ਵਾਹਵਾ ਵਜਨ ਜਿਹੜਾ ਹੈਗਾ ਹੌਲਾ ਕਰ ਦੇਣਾ ਗਾ ਸੇਬਾਂ ਦਾ। ਤਾਂ ਮੈਨੂੰ ਲੱਗਦਾ ਚੌਥਾ ਹੈ ਮੇਰਾ ਇਹ, ਤੀਜਾ, ਚੌਥਾ। ਕੁਛ ਕੱਲ੍ਹ ਨੂੰ ਵੀ ਖਾਵਾਂਗੇ, ਹਜੇ ਸਾਰੇ ਨਹੀਂ ਖਾਂਦੇ, ਰੱਖਾਂਗੇ ਅੱਜ। ਪਹੁੰਚ ਹੀ ਜਾਣਾ ਲਗਭਗ ਗੁਰਦਾਸਪੁਰ ਆਪਾਂ। ਬਾਹਲਾ ਸਮਾਂ ਨਹੀਂ ਲੱਗਦਾ ਹੁਣ ਇੱਥੋਂ, ਬੱਤਕ ਦਾ ਹੀ ਰਹਿ ਗਿਆ ਕੋਈ ਹੋਣਾ ਹਜੇ 15-20 ਕਿਲੋਮੀਟਰ ਵੈਸੇ ਤਾਂ। ਤੇ ਸ਼ਾਮ ਤੱਕ ਜਿਹੜਾ ਹੈਗਾ ਕੋਸ਼ਿਸ਼ ਕਰਾਂਗੇ ਆਪਾਂ ਗੁਰਦਾਸਪੁਰੀਏ ਮਿੱਤਰ ਕੋਲ ਰੁਕਣ ਦੀ।
ਦੂਜੀ ਚੱਲੇਗੀ?
ਦੂਜੀ ਹਾਂ, ਹਰੀ।
ਹਾਂ।